ਇਹਦੇ ਨਾਲ ਹੀ ਜਿਹੜਾ ਅਗਲਾ ਮਸਲਾ ਜੁੜਿਆ, ਜਿਹਦੇ ਬਾਰੇ ਹਲੇ ਗੱਲ ਨਹੀਂ ਹੁੰਦੀ, ਉਹ ਹੈਗਾ ਐਂਡੋਟੌਕਸਿਨ, ਮਤਲਬ ਕਿ ਪੇਟ ਦੇ ਜ਼ਹਿਰੀਲੇ ਤੱਤ, ਜਿਹਦਾ ਲੈਣ ਦੇਣ ਜਾਂ ਤਾਂ ਮਾੜੀ ਕੁਆਲਿਟੀ ਦੀ FEED ਹੈ, ਮਾੜੀ ਕੁਆਲਿਟੀ ਦਾ ਅਚਾਰ ਹੈ ਜਾਂ ਮਾੜੀ ਕੁਆਲਿਟੀ ਦੀ ਤੂੜੀ ਹੈ, ਜਾਂ ਜਿਹਦਾ ਲੈਣ ਦੇਣ ਹੈ ਜ਼ਿਆਦਾਤਰ ਦਵਾਈਆਂ ਦੀ ਦੁਰਵਰਤੋਂ ਨਾਲ, ਜਿਹੜੇ ਅਸੀਂ ਬਿਨਾਂ ਮਤਲਬ ਪਸ਼ੂਆਂ ਨੂੰ ਐਂਟੀਬਾਇਓਟਿਕ ਤੇ ਹਾਰਮੋਨ ਦੇ ਰਹੇ ਹਾਂ। ਇਹਦੇ ਨਾਲ ਜਿਹੜੇ ਹੈਗੇ ਐਂਡੋਟੌਕਸਿਨ, ਜਿਹੜੇ ਅੰਦਰ ਪੇਟ 'ਚ ਜ਼ਹਿਰੀਲੇ ਤੱਤ ਪੈਦਾ ਹੁੰਦੇ, ਪਸ਼ੂਆਂ 'ਚ ਨਹੀਂ ਬੰਦਿਆਂ 'ਚ ਵੀ ਬਹੁਤ ਵੱਡਾ ਮਸਲਾ ਹੈ। ਜਿਹੜੇ ਐਂਡੋਟੌਕਸਿਨ ਹੁੰਦੇ ਆ, ਇਹ ਜਿਹੜੇ ਹੁੰਦੇ ਆ, ਇਹ ਹੋਰ ਜ਼ਹਿਰੀਲੇ ਤੱਤਾਂ ਨਾਲੋਂ ਕਈ ਲੱਖ ਗੁਣਾ ਜ਼ਿਆਦਾ ਜ਼ਹਿਰੀਲੇ ਹੁੰਦੇ ਆ। ਸੋ ਇਹਦੇ ਬਾਰੇ ਵੀ ਸਾਨੂੰ ਧਿਆਨ ਦੇਣ ਦੀ ਲੋੜ ਹੈ। ਇਹਦਾ ਮੇਨ ਇਹ ਹੈ ਵੀ ਪਸ਼ੂਆਂ ਦੇ ਵਿੱਚ ਜ਼ਿਆਦਾਤਰ ਐਂਡੋਟੌਕਸਿਨ ਕਦੋਂ ਬਣਦੇ ਆ? ਇਹ ਉਦੋਂ ਬਣਦੇ ਆ ਜਦੋਂ ਪਸ਼ੂ ਦੇ ਪੇਟ ਦੀ, ਗਾਂ ਮੱਝ ਦੇ ਪੇਟ ਦੀ ਪੀਐਚ ਸਹੀ ਨਹੀਂ ਹੈਗੀ। ਸੋ ਉਹਦੇ ਵਾਸਤੇ ਕੀ ਹੈ ਵੀ ਦਾਣੇ, ਚਾਰੇ ਤੇ ਤੂੜੀ ਦਾ ਕੁਆਲਿਟੀ ਦੇ ਨਾਲ ਨਾਲ ਉਹਨੂੰ ਮਿਕਸ ਕਰਕੇ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਕੱਲਾ ਦਾਣਾ ਨਹੀਂ ਪਾਉਣਾ ਚਾਹੀਦਾ, ਇਕੱਲੀ ਤੂੜੀ ਨਹੀਂ ਪਾਉਣੀ ਚਾਹੀਦੀ, ਤੇ ਤੂੜੀ ਜਾਂ ਦਾਣੇ 'ਚ ਮਿਲਾ ਕੇ ਸੰਨੀ ਨਹੀਂ ਕਰਨੀ ਚਾਹੀਦੀ, ਵਿੱਚ ਉਹਦੇ ਹਰਾ ਚਾਰਾ ਹੋਣਾ ਬਹੁਤ ਜ਼ਰੂਰੀ ਹੈ। ਤੇ ਦੂਜਾ ਬਫਰ ਤੇ ਲਾਈਵ ਯੀਸਟ, ਉਹਦੀ ਵਰਤੋਂ ਯਕੀਨੀ ਬਣਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਬਫਰ ਤੇ ਲਾਈਵ ਯੀਸਟ ਅਸੀਂ ਨਹੀਂ ਦੇਵਾਂਗੇ ਤਾਂ ਸਾਡਾ ਮਸਲਾ ਹੱਲ ਨਹੀਂ ਹੋਣ ਵਾਲਾ, ਇਹ ਪੱਕੀ ਗੱਲ ਹੈ, ਕੋਈ ਇਹਦੇ ਬਾਰੇ ਕੁਝ ਵੀ ਕਵੇ।